ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਬਣਾਵਾਂਗੇ ਪਕੌੜਿਆਂ ਵਾਲੀ ਕੜੀ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਤੇ ਚਲੋ ਫਿਰ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਤੇ ਰੈਸਿਪੀ ਮੈਂ ਤੁਹਾਡੇ ਨਾਲ ਸਟਾਰਟ ਕਰਦੀ ਹਾਂ। ਕੜੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਕਟੋਰੀ ਦਹੀਂ ਲਈ ਹੈ। ਦਹੀਂ ਬਹੁਤ ਜ਼ਿਆਦਾ ਖੱਟੀ ਨਹੀਂ ਹੋਣੀ ਚਾਹੀਦੀ, ਹਲਕੀ ਜਿਹੀ ਖੱਟੀ ਦਹੀਂ ਲਈ ਆਪਾਂ। ਤੇ ਨਾਲ ਹੀ ਇੱਥੇ ਮੈਂ 4 ਵੱਡੇ ਚਮਚ ਜਿਹੜੇ ਹੈਗੇ ਨੇ ਬੇਸਨ ਦੇ ਲੈ ਲਿੱਤੇ ਨੇ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ 4 ਗਲਾਸ ਪਾਣੀ ਦੇ। ਬਾਕੀ ਦਾ ਪਾਣੀ ਜੇ ਜ਼ਰੂਰਤ ਪਈ ਤਾਂ ਆਪਾਂ ਬਾਅਦ ਵਿੱਚੋਂ ਪਾਵਾਂਗੇ। ਤੇ ਇੱਥੇ ਮੈਂ 4 ਗਲਾਸ ਦੇਖੋ ਪਾਣੀ ਦੇ ਪਾ ਦਿੱਤੇ ਨੇ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਅੱਧਾ ਚਮਚ ਹਲਦੀ ਪਾਊਡਰ ਤੇ ਨਾਲ ਹੀ ਇੱਥੇ ਪਾਵਾਂਗੀ ਹੁਣ ਮੈਂ ਅੱਧਾ ਚਮਚ ਕਾਲੀ ਮਿਰਚ ਪਾਊਡਰ, ਅੱਧਾ ਚਮਚ ਇੱਥੇ ਪਾ ਲੈਣਾ ਸੁੱਕੇ ਧਨੀਏ ਦਾ ਪਾਊਡਰ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਨਮਕ ਆਪਾਂ ਹਜੇ ਨਹੀਂ ਪਾਣਾ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਜਦੋਂ ਆਪਾਂ ਨਮਕ ਪਾਉਂਦੇ ਹਾਂ ਤਾਂ ਕੜੀ ਬਣਾਉਂਦੇ ਹਾਂ ਤੇ ਫਿਰ ਜਿਹੜੀ ਕੜੀ ਹੈਗੀ ਹੈ ਨਾ ਉਹ ਫਟ ਜਾਂਦੀ ਹੈ। ਇਸ ਲਈ ਆਪਾਂ ਨਮਕ ਦਾ ਇਸਤੇਮਾਲ ਕਰਨਾ ਤਾਂ ਹੈ ਪਰ ਹਜੇ ਨਹੀਂ ਕਰਨਾ, ਬਾਅਦ ਵਿੱਚੋਂ ਪਾਵਾਂਗੇ। ਤੇ ਹੁਣ ਇੱਕ ਸਾਈਡ ਤੇ ਮੈਂ ਕੜਾਹੀ ਦੇ ਵਿੱਚ 2 ਵੱਡੇ ਚਮਚ ਜਿਹੜੇ ਹੈਗੇ ਨੇ ਸਰ੍ਹੋਂ ਦੇ ਤੇਲ ਪਾ ਲਿੱਤੇ ਨੇ। ਜਿਹੜੀ ਕੜੀ ਹੈਗੀ ਹੈ ਸਰ੍ਹੋਂ ਦੇ ਤੇਲ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੇ ਜਿਵੇਂ ਹੀ ਤੇਲ ਜਿਹੜਾ ਹੈਗਾ ਗਰਮ ਹੋਏਗਾ, ਇਸ ਦੇ ਵਿੱਚ ਮੈਂ ਪਾ ਦੇਵਾਂਗੀ ਅੱਧਾ ਚਮਚ ਜੀਰਾ ਤੇ ਨਾਲ ਹੀ ਇਸ ਦੇ ਪਾ ਦਿੱਤਾ ਮੈਂ ਅੱਧਾ ਚਮਚ ਰਾਈ। ਤੇ ਨਾਲ ਹੀ ਇੱਥੇ ਮੈਂ ਥੋੜ੍ਹੇ ਜਿਹੇ ਕੜੀ ਪੱਤੇ ਵੀ ਪਾ ਦਿੱਤੇ ਨੇ। ਤੁਸੀਂ ਚਾਹੋ ਤਾਂ ਇੱਥੇ ਮੇਥੀ ਦਾਣਾ ਵੀ ਪਾ ਸਕਦੇ ਹੋ। ਤੇ ਕੜੀ ਪੱਤੇ ਪਾਉਣ ਤੋਂ ਬਾਅਦ ਇਸ ਦੇ ਵਿੱਚ ਮੈਂ 2 sabatlalmirch ਵੀ ਪਾ ਦਿੱਤੀਆਂ ਨੇ ਤੇ ਇਹਨਾਂ ਨੂੰ ਹਿਲਾ ਲਵਾਂਗੇ। ਆਪਾਂ ਫਲੇਮ ਇੱਥੇ ਜਿਹੜੀ ਹੈਗੀ ਏ ਲੋ ਟੂ ਮੀਡੀਅਮ ਹੀ ਰੱਖੀ ਹੋਈ ਏ। ਜਿਵੇਂ ਹੀ ਇਹ ਤੜਕ ਜਾਣਗੇ, ਇਸ ਦੇ ਵਿੱਚ ਲਸਣ ਪਾ ਦੇਵਾਂਗੇ। ਤੇ ਦੇਖੋ ਹੁਣ ਮੈਂ ਇੱਥੇ ਇਸ ਦੇ ਵਿੱਚ ਲਸਣ ਵੀ ਪਾ ਦਿੱਤਾ ਹੈ। ਤੇ ਜਿਹੜਾ ਲਸਣ ਹੈਗਾ ਇਸ ਨੂੰ ਆਪਾਂ ਬਹੁਤ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ, ਸਿਰਫ ਹਲਕਾ ਜਿਹਾ ਕਲਰ ਆਉਣ ਤੱਕ ਹੀ ਇਸ ਨੂੰ ਭੁੰਨਣਾ ਹੈ। ਤੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਦੇਖੋ ਲਾਈਟ ਬਰਾਊਨ ਹੋਣ ਤੱਕ ਭੁੰਨ ਲਿੱਤਾ ਹੋਇਆ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਆਪਾਂ ਬਹੁਤ ਜ਼ਿਆਦਾ ਇਸ ਦਾ ਕਲਰ ਚੇਂਜ ਨਹੀਂ ਕਰਨਾ। ਤੇ ਹੁਣ ਇਸ ਦੇ ਵਿੱਚ ਮੈਂ ਥੋੜ੍ਹੀ ਜਿਹੀ hing ਪਾ ਦਿੱਤੀ ਹੈ। hing ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਇਹ ਹਾਜ਼ਮੇ ਤੇ ਫਲੇਵਰ ਲਈ ਵਧੀਆ ਹੁੰਦੀ ਹੈ। ਤੇ hing ਪਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਜਿਹੜਾ ਆਪਾਂ ਦਹੀਂ ਬੇਸਨ ਵਾਲਾ ਘੋਲ ਬਣਾ ਕੇ ਰੱਖਿਆ ਹੋਇਆ ਉਹ ਪਾ ਦਿੱਤਾ ਹੈ। ਤੇ ਨਾਲ ਹੀ ਇੱਥੇ ਮੈਂ 4 ਹਰੀਆਂ ਮਿਰਚਾਂ ਵੀ ਪਾ ਦਿੱਤੀਆਂ ਕੁੜੱਤਣ ਦੇ ਵਾਸਤੇ, ਬਰੀਕ ਬਰੀਕ ਕੱਟ ਕੇ। ਤੇ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਹੁਣ ਆਪਾਂ ਇੱਕ ਉਬਾਲਾ ਆਉਣ ਤੱਕ ਵੇਟ ਕਰਾਂਗੇ ਮੀਡੀਅਮ ਟੂ ਹਾਈ ਫਲੇਮ ਤੇ। ਦੇਖੋ ਇੱਥੇ ਮੈਂ ਇੱਕ ਉਬਾਲਾ ਇਸ ਦਾ ਦਵਾ ਰਹੀ ਹਾਂ। ਤੇ ਦੇਖੋ ਇਸ ਦਾ ਉਬਾਲਾ ਜਿਹੜਾ ਹੈਗਾ ਆਣਾ ਸ਼ੁਰੂ ਹੋ ਗਿਆ ਹੋਇਆ।
ਜਿਵੇਂ ਹੀ ਕੜੀ ਨੂੰ ਉਬਾਲਾ ਆ ਜਾਏਗਾ ਤਾਂ ਫਿਰ ਇਸ ਦੇ ਵਿੱਚ ਮੈਂ ਇੱਕ ਗਲਾਸ ਪਾਣੀ ਦਾ ਹੋਰ ਪਾ ਦੇਵਾਂਗੀ ਤੇ ਫਿਰ ਇਸ ਨੂੰ ਮੀਡੀਅਮ ਫਲੇਮ ਦੇ ਉੱਪਰ ਆਪਾਂ ਅੱਧੇ ਘੰਟੇ ਲਈ ਰਿੱਝਣ ਦੇਵਾਂਗੇ। ਪਾਣੀ ਆਪਾਂ ਇਸ ਕਰਕੇ ਪਾਇਆ ਕਿਉਂਕਿ ਕੜੀ ਜਿਹੜੀ ਹੈਗੀ ਅੱਧੇ ਘੰਟੇ ਤੱਕ ਰਿੱਝਦੀ ਰਹੇਗੀ ਤੇ ਇਸਨੇ ਫਿਰ ਹੋਰ ਜ਼ਿਆਦਾ ਗਾੜ੍ਹੀ ਹੋ ਜਾਣਾ ਹੈ। ਜਿਵੇਂ ਕਿ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਦੱਸਿਆ ਸੀ ਕਿ ਬਾਕੀ ਦਾ ਪਾਣੀ ਆਪਾਂ ਬਾਅਦ ਵਿੱਚੋਂ ਪਾਵਾਂਗੇ। ਤੇ ਪਾਣੀ ਪਾਉਣ ਤੋਂ ਬਾਅਦ ਅੱਧੇ ਘੰਟੇ ਲਈ ਹੁਣ ਇਸ ਨੂੰ ਰਿੱਝਣ ਦੇਣਾ ਤੇ ਪਕੌੜਿਆਂ ਦੀ ਤਿਆਰੀ ਸ਼ੁਰੂ ਕਰ ਲੈਂਦੇ ਹਾਂ। ਤੇ ਇੱਥੇ ਹੁਣ ਇੱਕ ਬਰਤਨ ਦੇ ਵਿੱਚ ਮੈਂ ਇੱਕ ਪਿਆਜ਼ ਲੈ ਲਿਆ, ਉਸ ਨੂੰ ਬਰੀਕ ਬਰੀਕ ਕੱਟ ਲਿੱਤਾ ਹੈ ਤੇ ਨਾਲ ਹੀ ਇੱਕ ਛੋਟਾ ਜਿਹਾ ਆਲੂ ਲੈ ਕੇ ਉਸ ਨੂੰ ਵੀ ਛਿੱਲ ਕੇ ਬਰੀਕ ਬਰੀਕ ਕੱਟ ਲਿੱਤਾ ਹੋਇਆ ਹੈ। ਤੇ ਹੁਣ ਇਸ ਦੇ ਵਿੱਚ ਮੈਂ ਅੱਧੀ ਕਟੋਰੀ ਬੇਸਨ ਦੀ ਪਾ ਦਿੱਤੀ ਹੈ ਤੇ ਨਾਲ ਹੀ ਇਸ ਦੇ ਮੈਂ ਪਾ ਦਿੱਤਾ ਹੈ ਨਮਕ ਸਵਾਦ ਦੇ ਅਨੁਸਾਰ ਤੇ ਅੱਧਾ ਚਮਚ ਹਲਦੀ, ਅੱਧਾ ਚਮਚ ਦਰਦਰਾ ਜਿਹਾ ਪੀਸਿਆ ਹੋਇਆ ਸੁੱਕਾ ਧਨੀਆ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਤੇ 3 ਤੋਂ 4 ਹਰੀਆਂ ਮਿਰਚਾਂ ਕੁੜੱਤਣ ਦੇ ਵਾਸਤੇ ਬਰੀਕ ਬਰੀਕ ਕੱਟ ਲਿੱਤੀਆਂ ਨੇ। ਤੇ ਨਾਲ ਹੀ ਇੱਥੇ ਹੁਣ ਮੈਂ ਪਾ ਦਿੱਤਾ ਹੈ ਹਰਾ ਧਨੀਆ। ਤੇ ਤੁਸੀਂ ਚਾਹੋ ਤਾਂ ਇੱਥੇ ਅਦਰਕ ਲਸਣ ਦੀ ਪੇਸਟ ਵੀ ਪਾ ਸਕਦੇ ਹੋ, ਪਰ ਮੈਂ ਅਦਰਕ ਲਸਣ ਨਹੀਂ ਪਾ ਰਹੀ ਇੱਥੇ। ਬਸ ਇਸੇ ਤਰੀਕੇ ਦੇ ਨਾਲ ਆਪਾਂ ਅੱਜ ਕੜੀ ਪਕੌੜੇ ਬਣਾਉਣੇ ਨੇ। ਤੇ ਜ਼ਿਆਦਾ ਸਾਰਾ ਹਰਾ ਧਨੀਆ ਪਾ ਕੇ ਤੇ ਅੱਧੀ ਕਟੋਰੀ ਪਾਣੀ ਦੇ ਨਾਲ ਆਪਾਂ ਇਸ ਦਾ ਬੈਟਰ ਬਣਾ ਲੈਣਾ ਹੈ। ਤੇ ਦੇਖੋ, ਮੈਂ ਅੱਧੀ ਕਟੋਰੀ ਪਾਣੀ ਦਾ ਹੀ ਇਸਤੇਮਾਲ ਕੀਤਾ ਤੇ ਬਹੁਤ ਵਧੀਆ ਪਕੌੜਿਆਂ ਦਾ ਜਿਹੜਾ ਬੈਟਰ ਹੈਗਾ ਬਣ ਚੁੱਕਾ ਹੋਇਆ ਹੈ। ਪਕੌੜੇ ਹੁਣ ਫਰਾਈ ਹੋਣ ਦੇ ਲਈ ਰੈਡੀ ਨੇ ਤੇ ਹੁਣ ਇਹਨਾਂ ਪਕੌੜਿਆਂ ਨੂੰ ਫਰਾਈ ਕਰਦੇ ਹਾਂ। ਤੇ ਫਰਾਈ ਕਰਨ ਦੇ ਲਈ ਮੈਂ ਇੱਕ ਸਾਈਡ ਤੇ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ ਤੇ ਸਰ੍ਹੋਂ ਦੇ ਤੇਲ ਦੀ ਸਾਰੀ ਕੁੜੱਤਣ ਜਿਹੜੀ ਹੈਗੀ ਮੈਂ ਕੱਢ ਲਿੱਤੀ ਹੈ। ਤੇ ਇੱਕ ਸਾਈਡ ਤੇ ਦੇਖੋ ਕੜੀ ਵੀ ਰਿੱਝ ਰਹੀ ਹੈ। ਕੜੀ ਨੂੰ ਵੀ ਆਪਾਂ ਵਿੱਚ ਵਿੱਚ ਦੀ ਕੜਛੀ ਦੇ ਨਾਲ ਹਿਲਾ ਲੈਣਾ ਹੈ। ਤੇ ਤੇਲ ਹੁਣ ਇੱਧਰ ਗਰਮ ਹੋ ਚੁੱਕਾ ਹੈ ਤੇ ਮੀਡੀਅਮ ਫਲੇਮ ਆਪਾਂ ਕਰ ਦਿੱਤੀ ਹੈ। ਹਾਈ ਫਲੇਮ ਤੇ ਗਰਮ ਕਰਨ ਤੋਂ ਬਾਅਦ ਆਪਾਂ ਫਲੇਮ ਨੂੰ ਮੀਡੀਅਮ ਕਰ ਦਿੱਤਾ ਹੈ ਤੇ ਪਕੌੜੇ ਆਪਾਂ ਫਰਾਈ ਕਰਾਂਗੇ। ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਦੇ ਨਾਲ ਛੋਟੇ ਵੱਡੇ ਜਿਹੜੇ ਵੀ ਸਾਈਜ਼ ਦੇ ਪਕੌੜੇ ਫਰਾਈ ਕਰਨੇ ਨੇ, ਉਸੇ ਸਾਈਜ਼ ਦੇ ਕਰ ਲੈਣਾ। ਤੇ ਦੇਖੋ, ਇੱਥੇ ਸਾਰੇ ਪਕੌੜੇ ਮੈਂ ਪਾ ਰਹੀ ਹਾਂ ਤੇ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਹਨਾਂ ਤੇ ਗੋਲਡਨ ਕਲਰ ਆਉਣ ਤੱਕ ਇਸ ਨੂੰ ਫਰਾਈ ਕਰ ਲੈਣਾ। ਬਾਕੀ ਮੈਂ ਜਿਵੇਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਮੈਂ ਅਦਰਕ ਲਸਣ ਦਾ ਇਸਤੇਮਾਲ ਪਕੌੜਿਆਂ 'ਚ ਨਹੀਂ ਕਰ ਰਹੀ। ਜੇ ਤੁਸੀਂ ਪਾਣੇ ਤਾਂ ਅਦਰਕ ਲਸਣ ਦੀ ਪੇਸਟ ਇਸ ਦੇ ਵਿੱਚ ਪਾ ਲੈਣਾ। ਤੇ ਜਿਵੇਂ ਜਿਵੇਂ ਪਕੌੜਿਆਂ ਨੂੰ ਸੇਕ ਲੱਗੇਗਾ, ਆਪਾਂ ਇਹਨਾਂ ਨੂੰ ਉਲਟ ਪੁਲਟ ਕਰਦੇ ਜਾਣਾ ਹੈ। ਤੇ ਪਕੌੜਿਆਂ ਦਾ ਕਲਰ ਦੇਖੋ, ਥੋੜ੍ਹੀ ਦੇਰ ਦੇ ਵਿੱਚ ਹੀ ਕਿੰਨਾ ਜ਼ਿਆਦਾ ਵਧੀਆ ਆ ਗਿਆ ਹੈ। ਮੀਡੀਅਮ ਫਲੇਮ ਤੇ ਪਕਾਉਂਦੇ ਹੋਏ ਤਕਰੀਬਨ ਇਸ ਨੂੰ 4 ਕੁ ਮਿੰਟ ਹੀ ਲੱਗੇ ਨੇ ਤੇ ਜਿਹੜੇ ਪਕੌੜੇ ਹੈਗੇ ਨੇ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਚੁੱਕੇ ਹੋਏ ਨੇ। ਤੇ ਹੁਣ ਇਹਨਾਂ ਪਕੌੜਿਆਂ ਨੂੰ ਨਿਕਾਲ ਕੇ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ।
ਤੇ ਦੇਖੋ, ਇੱਥੇ ਮੈਂ ਜਿਹੜੇ ਪਕੌੜੇ ਹੈਗੇ ਨੇ ਪਲੇਟ ਦੇ ਵਿੱਚ ਰੱਖ ਲਿੱਤੇ ਨੇ ਤੇ ਪਲੇਟ ਤੇ ਨੈਪਕਿਨ ਵੀ ਵਿਛਾ ਦਿੱਤਾ ਹੋਇਆ, ਤਾਂ ਜੋ ਜਿਹੜਾ ਐਕਸਟਰਾ ਆਇਲ ਹੈਗਾ ਉਹ ਨੈਪਕਿਨ ਤੇ ਲੱਗ ਜਾਵੇ। ਤੇ ਪਕੌੜੇ ਸਾਰੇ ਹੀ ਦੇਖੋ ਮੈਂ ਇੱਥੇ ਫਰਾਈ ਕਰ ਲਿੱਤੇ ਨੇ। ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਪਕੌੜੇ ਜਿਹੜੇ ਹੈਗੇ ਨੇ ਫਰਾਈ ਹੋ ਚੁੱਕੇ ਹੋਏ ਨੇ। ਤੇ ਇੱਕ ਸਾਈਡ ਤੇ ਜਿਹੜੀ ਕੜੀ ਹੈਗੀ ਹੈ ਉਸ ਨੂੰ ਵੀ ਰਿੱਝਦੇ ਹੋਏ ਅੱਧਾ ਘੰਟਾ ਹੋ ਚੁੱਕਾ ਹੋਇਆ। ਤੇ ਹੁਣ ਇਸ ਦੇ ਵਿੱਚ ਮੈਂ 1 ਚਮਚ ਨਮਕ ਦਾ ਪਾਇਆ, ਤੁਸੀਂ ਸਵਾਦ ਦੇ ਅਨੁਸਾਰ ਇਸ ਤੇ ਨਮਕ ਪਾ ਲੈਣਾ। ਤੇ ਨਾਲ ਹੀ ਜਿਹੜੇ ਪਕੌੜੇ ਹੈਗੇ ਨੇ ਉਹ ਵੀ ਪਾ ਦਿੱਤੇ ਨੇ ਮੈਂ। ਤੇ ਜਿਹੜੇ ਪਕੌੜੇ ਹੈਗੇ ਨੇ ਜਦੋਂ ਆਪਾਂ ਸਾਰੇ ਪਾ ਦੇਵਾਂਗੇ ਤਾਂ ਉਸ ਤੋਂ ਬਾਅਦ ਆਪਾਂ 2 ਮਿੰਟ ਲਈ ਇਸ ਨੂੰ ਕੜੀ ਦੇ ਵਿੱਚ ਹੀ ਰਿੱਝਣ ਦੇਣਾ। ਤੇ ਤਕਰੀਬਨ ਤੁਸੀਂ ਦੇਖੋ ਮੈਨੂੰ ਇੱਥੇ 2 ਮਿੰਟ ਹੋ ਗਏ ਹੋਏ ਨੇ, ਜਿਹੜੇ ਪਕੌੜੇ ਹੈਗੇ ਨੇ ਕੜੀ ਦੇ ਵਿੱਚ ਰਿੱਝ ਰਹੇ ਨੇ। ਤੇ 2 ਮਿੰਟ ਤੋਂ ਬਾਅਦ ਗੈਸ ਦੀ ਫਲੇਮ ਨੂੰ ਹੁਣ ਆਪਾਂ ਇੱਥੇ ਬੰਦ ਕਰ ਦਵਾਂਗੇ। ਕੜੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਤੇ ਗੈਸ ਦੀ ਫਲੇਮ ਹੁਣ ਮੈਂ ਬੰਦ ਕਰ ਦਿੱਤੀ ਹੈ ਤੇ ਇਸ ਨੂੰ ਢੱਕ ਕੇ 5 ਮਿੰਟ ਲਈ ਪਏ ਰਹਿਣ ਦੇਵਾਂਗੇ। ਤੇ ਦੇਖੋ, ਮੈਨੂੰ ਇਸ ਨੂੰ ਢਕੇ ਹੋਏ ਤਕਰੀਬਨ 5 ਮਿੰਟ ਹੋ ਗਏ ਹੋਏ ਨੇ ਤੇ ਕੜੀ ਜਿਹੜੀ ਹੈਗੀ ਹੈ ਗਾੜੀ ਵੀ ਹੋ ਚੁੱਕੀ ਹੈ ਅੱਗੇ ਨਾਲੋਂ ਜ਼ਿਆਦਾ। ਜਿਵੇਂ ਜਿਵੇਂ ਕੜੀ ਠੰਡੀ ਹੁੰਦੀ ਹੈ ਤੇ ਕੜੀ ਗਾੜੀ ਹੁੰਦੀ ਰਹਿੰਦੀ ਹੈ, ਇਸ ਲਈ ਜਦੋਂ ਆਪਾਂ ਇਸ ਨੂੰ ਪਕਾਉਣਾ ਤੇ ਬਹੁਤ ਜ਼ਿਆਦਾ ਗਾੜੀ ਨਹੀਂ ਕਰਨਾ। ਤੇ ਦੇਖੋ, ਬਹੁਤ ਹੀ ਜ਼ਿਆਦਾ ਟੇਸਟੀ ਪਕੌੜਿਆਂ ਵਾਲੀ ਕੜੀ ਸਰਵ ਹੋਣ ਦੇ ਲਈ ਰੈਡੀ ਹੈ। ਬਹੁਤ ਜ਼ਿਆਦਾ ਸਵਾਦ ਕੜੀ ਜਿਹੜੀ ਹੈਗੀ ਇੱਥੇ ਬਣ ਚੁੱਕੀ ਹੋਈ ਹੈ।